ਹੁੰਦੀ ਆ। ਇੱਕ ਪੈਗ ਲਗਾਓ, ਦੁਨੀਆ ਭੁੱਲ ਜਾਓ। ਓਏ ਲੈ, ਕੀ ਕਰੀ ਜਾਂਦੀ? ਆਹੋ ਮੇਰੇ ਕੀ ਕਰੀ ਸੀ ਜਾਂਦੀ? ਇਹਦੇ ਵਿੱਚ ਵੜਾ ਮੈਂ, ਆਹ ਦੇਖੋ ਲੈ, ਇਹਦੇ ਵਿੱਚ ਵੜਾ ਮੈਂ, ਇੱਦਾਂ ਖੜੀ ਹੋ ਜਾਣੀ, ਮੈਨੂੰ ਕੱਢ ਲਿਓ ਬਾਅਦ ਵਿੱਚ। ਟਾਇਰ ਚ ਹਾਂ ਦਿਖੀ ਪਤਾ ਕੀ ਜਾਂਦਾ ਤੇਰਾ? ਕੀ ਦੇਖ ਰਿਹਾ?
अरे अरे वाह, लेकिन ऐसा कैसे हो सकता है?
ਜਿਹੜੀ ਗੱਲ ਤੂੰ ਆਪਣੀ ਘਰ ਦੀ ਨੂੰ ਕਹੀ ਆ ਨਾ, ਉਹ ਗੱਲ ਕਰਦਿਆਂ ਨੂੰ ਸਾਨੂੰ ਤਾਂ ਸ਼ਰਮ ਆਉਂਦੀ ਆ, ਪਰ ਤੁਹਾਨੂੰ ਸ਼ਰਮ ਨਹੀਂ ਆਉਂਦੀ। ਅਗਰ ਜੇ ਤੁਸੀਂ ਇਹ ਗਲਤੀ ਕਰ ਹੀ ਲਈ ਆ, ਜੇ ਦੁਪੱਟਾ ਗਾਂਹ ਪਛਾਂਹ ਹੋ ਹੀ ਗਿਆ ਹੈ ਹਨਾ, ਤਾਂ ਤੁਸੀਂ ਇਹ ਕਲਿੱਪ ਕੱਟ ਦਿੰਦੇ, ਇਹ ਲਾਉਣੀ ਜ਼ਿਆਦਾ ਜ਼ਰੂਰੀ ਸੀ। ਮੈਨੂੰ ਤਾਂਹੀਓ ਲੱਗਦਾ ਹੈ ਕਿ ਜਿਹੜੇ ਵਲੌਗਰ ਆ ਨਾ, ਇਹ ਵੀਡੀਓ ਨੂੰ ਦੇਖਦੇ ਹੀ ਨਹੀਂਗੇ ਕਿ ਵੀਡੀਓ ਦੇ ਵਿੱਚ ਕੀ ਗਲਤੀ ਹੈ ਤੇ ਕੀ ਨਹੀਂ ਗਲਤੀ। ਬਸ ਜਿਹੜੀਆਂ ਕਲਿੱਪਾਂ ਚੱਕਦੇ ਆ, ਮੂੰਹ ਚੱਕ ਕੇ ਉੱਦਾਂ ਹੀ ਪਾ ਦਿੰਦੇ ਆ। ਉਹ ਪਹਿਲਾਂ ਵੀਡੀਓ ਨੂੰ ਚੰਗੀ ਤਰ੍ਹਾਂ ਦੇਖ ਲਿਆ ਕਰੋ ਕਿ ਬੜੇ ਤੁਹਾਡੇ ਟਰਾਲੇ ਚੱਲਦੇ ਆ ਕਿ ਤੁਸੀਂ ਇੰਨੇ ਬਿਜ਼ੀ ਰਹਿੰਦੇ ਹੋ ਤੇ ਸਾਨੂੰ ਤੁਹਾਨੂੰ ਟਾਈਮ ਨਹੀਂ ਲੱਗਦਾ ਕਿ ਵੀਡੀਓ ਚੈੱਕ ਕਰ ਲਈਏ।
ਪਾ ਲਿਆ।
ਇੱਕ ਬਹੁਤ ਦੇਰ ਦਾ ਕੁਐਸਚਨ ਆਈ ਜਾਂਦਾ ਸੀ, ਕਹਿੰਦੇ ਲਵਪ੍ਰੀਤ ਦੀਦੀ ਪੇਕੇ ਨਹੀਂ ਜਾਂਦੀ ਭਾਈ, ਕਾਹਤੇ ਨਹੀਂ ਜਾਂਦੀ? ਫਿਰ ਕਮੈਂਟ 'ਚ ਮੈਂ ਰਿਪਲਾਈ ਕਰਿਆ ਵੀ ਇੱਥੇ ਗਰਮੀ ਬਹੁਤ ਹੈ, ਇਸ ਕਰਕੇ ਨਹੀਂ ਜਾਂਦੀ।
ਗਰਮੀ ਵੀ
अच्छा, हमको सिखा रिया।
ਵੈਸੇ ਤੁਸੀਂ ਲੋਕਾਂ ਨੂੰ ਨਾ ਪਾਗਲ ਬਣਾਈ ਜਾਂਦੇ ਜੇ ਕਿ ਲੋਕੀ ਪਾਗਲ ਹੈਗੇ ਆ ਤੇ ਆਪਾਂ ਉਹਨਾਂ ਨੂੰ ਕਿਹੜਾ ਪਤਾ ਲੱਗਦਾ ਏ, ਝੂਠ ਬੋਲੀ ਜਾਂਦੇ ਆ। ਕਹਿੰਦੇ ਉੱਧਰ ਉਹ ਯੂਪੀ ਵੱਲ ਤਾਂ ਨਹੀਂ ਜਾਂਦੀ ਕਿਉਂਕਿ ਉੱਧਰ ਗਰਮੀ ਜ਼ਿਆਦਾ ਏ। ਠੀਕ ਆ, ਤੇ ਆਪਣੇ ਇੱਧਰ ਕਿਹੜੀ ਬਰਫ਼ ਪੈਣ ਡਈ ਆ, ਆਪਣੇ ਵੀ ਤਾਂ ਗਰਮੀ ਆ। ਉਹ ਸੱਚ ਬੋਲ ਲਿਆ ਕਰੋ, ਝੂਠ ਤੁਹਾਡਾ ਫੜਿਆ ਜਾਂਦਾ ਏ ਤੇ ਬੋਲਣ ਲੱਗਿਆ ਥੋੜ੍ਹਾ ਜਿਹਾ ਸੋਚ ਲਿਆ ਕਰੋ। ਮੈਨੂੰ ਲੱਗਦਾ ਇਹਨਾਂ ਦਾ ਦਿਮਾਗ ਹੀ ਕੰਮ ਨਹੀਂ ਕਰਦਾ ਤੇ ਲੋਕਾਂ ਨੇ ਫਿਰ ਸਵਾਲ ਪੁੱਛਣੇ ਹੀ ਆ ਕਿ ਉਹ ਆਪਣੇ ਪੇਕੇ ਕਿਉਂ ਨਹੀਂ ਜਾਂਦੀ। ਜਦੋਂ ਤੁਸੀਂ ਛੋਟੀ ਛੋਟੀ ਗੱਲ ਉਹਨਾਂ ਨੂੰ ਦੱਸਦੇ ਜੇ ਤੇ ਅਗਲਿਆਂ ਨੇ ਤਾਂ ਫਿਰ ਪੁੱਛਣਾ ਹੀ ਆ। ਜਾਂ ਫਿਰ ਆਪਣੀਆਂ ਗੱਲਾਂ ਘਰ ਦੀਆਂ ਜਿਹੜੀਆਂ ਨਾ ਦੱਸਿਆ ਕਰੋ, ਨਾ ਲੋਕਾਂ ਨੂੰ ਦਿਖਾਇਆ ਕਰੋ ਤੇ ਫਿਰ ਲੋਕੀ ਤੁਹਾਨੂੰ ਨਾ ਪੁੱਛਣ। ਠੀਕ ਆ।
ਵੀ ਇਹਨਾਂ ਨੇ ਸਫ਼ਰ ਬਹੁਤ
ਨਹੀਂ ਰਹਿੰਦੇ, ਪਤਾ ਨਹੀਂ ਕੀ ਕੀ ਬੋਲੀ ਗਏ, ਮੈਂ ਤਾਂ
ਨਹੀਂ ਐ ਆ ਨਾ, ਨਾਲੇ ਸਫ਼ਰ ਆ ਦੂਰ ਦਾ। ਜੇ ਦੋ ਵਜੇ ਵੀ ਤੁਰੂਗੇ ਤਾਂ ਕੱਲ ਸ਼ਾਮ ਨੂੰ ਸੱਤ ਅੱਠ ਵਜੇ ਪਹੁੰਚਣਾ ਹੈ ਨਾ ਦੂਰ ਦਾ।
ਹਾਂ
ਬੋਲ ਹਾਂ, ਕਿਉਂ ਲੋਕਾਂ ਨੂੰ ਮੂਰਖ ਬਣਾ ਰਹੀ ਆ? ਸਿੱਧਾ ਲੋਕਾਂ ਨੂੰ ਬੋਲ ਦੇ ਕਿ ਮੈਂ ਭੱਜ ਕੇ ਆਈ ਆ, ਮੈਂ ਲਵ ਮੈਰਿਜ ਕਰਾਈ ਆ, ਸੋ ਇਸ ਕਰਕੇ ਉਹ ਮੈਨੂੰ ਆਪਣੇ ਘਰੇ ਨਹੀਂ ਰੱਖਦੇ, ਸਾਡਾ ਆਉਣ ਜਾਣ ਨਹੀਂ ਆ ਤੇ ਗੱਲ ਖਤਮ। ਪਰ ਇੱਥੇ ਲੋਕਾਂ ਨੂੰ ਬੇਵਕੂਫ ਕਿਉਂ ਬਣਾ ਰਹੇ ਜੇ ਕਿ ਉੱਥੇ ਗਰਮੀ ਜ਼ਿਆਦੀ ਆ, ਉੱਥੇ ਦੂਰ ਵਾ ਸਫ਼ਰ, ਫਲਾਨਾ ਢਮਕਾਨਾ, ਸੌ ਇਹਨਾਂ ਨੇ ਬਹਾਨੇ ਬਣਾਏ ਆ। ਤੇ ਜਾਂ ਫਿਰ ਚੁੱਪ ਰਿਹਾ ਕਰੋ, ਦੱਸਣਾ ਤੁਹਾਡਾ ਜ਼ਰੂਰੀ ਹੁੰਦਾ ਏ? ਹੱਦ ਹੋਈ ਇਹ ਨਾਲੀ ਵੀ ਕਿ ਲੋਕਾਂ ਦੇ ਵੀ ਤਾਂ ਦੂਰ ਦੇ ਰਿਸ਼ਤੇਦਾਰ ਹੁੰਦੇ ਆ। ਇਹਦਾ ਮਤਲਬ ਇਹ ਥੋੜ੍ਹਾ ਕਿ ਉਹ ਆਪਣੇ ਪੇਕੇ ਜਾਂ ਕਿਤੇ ਰਿਸ਼ਤੇਦਾਰੀਆਂ ਨਾਲ ਆਉਂਦੇ ਜਾਂਦੇ ਨਹੀਂ ਆ, ਮਿਲਦੇ ਨਹੀਂ, ਵਰਤਦੇ ਨਹੀਂ ਆ। ਝੂਠ ਹੀ ਬੋਲੀ ਜਾਂਦੀ ਏ।
ਕਿਸੇ ਦੇ ਮਜਬੂਰੀ ਹੁੰਦੀ, ਕਿਸੇ ਦੀ ਕਿਸੇ ਦੇ ਲੱਗਿਆ ਹੁੰਦਾ, ਕਿਸੇ
ਠੀਕ ਨਹੀਂ ਦੀਦੀ?
ਹੋਰ ਕਿਆ।
ਹਰੇਕ ਦੇ ਘਰ ਨਹੀਂ ਹੁੰਦੀ ਹੈਗੀ।
ਐ ਨਾ ਫਿਰ ਸਫ਼ਰ ਬਹੁਤ ਆ, ਸਫ਼ਰ ਬਹੁਤ ਆ, ਉਹਨਾਂ ਨੇ ਨਿਆਣਿਆਂ ਤੰਗ ਕਰਨਾ ਸਫ਼ਰ ਵਿੱਚ।
ਨਾਲੇ ਤੂੰ ਕਹਿੰਦੀ ਜੰਗਲ ਵਿੱਚ ਹੈ ਸਾਡੇ।
ਉਹ ਜੰਗਲ ਵੀ ਲਾਗਾ ਫਿਰ।
ਹਾਂ, ਫਿਰ ਛੇ ਸੂਰਾਂ
ਨਿਆਣੇ ਝੱਟ।
ਜਿਹੜਾ ਕੰਮ ਕਰਦੀਆਂ ਜੇ ਨਾ, ਪਹਿਲਾਂ ਉਹ ਕੰਮ ਕਰ ਲਓ। ਇੱਕ ਆ ਜਿਹੜੀ ਜਠਾਣੀ ਆ ਥੱਥੀ ਜੀ, ਗੱਲ ਕਰਦੀ ਵੀ ਥੁੱਕ ਸੁੱਟੀ ਜਾਊਗੀ। ਉਹ ਤੂੰ ਚੁੱਪ ਹੀ ਰਿਹਾ ਕਰ, ਤੂੰ ਕੈਮਰਾਮੈਨ ਆ ਨਾ ਤਾਂ ਤੈਨੂੰ ਉਹੀ ਬਣਾਇਆ, ਤੂੰ ਉਹੀ ਆਪਣਾ ਕੰਮ ਕਰ। ਇੱਥੇ ਲੋਕਾਂ ਨੂੰ ਸਫਾਈਆਂ ਨਾ ਦੇ ਕਿ ਉੱਥੇ ਜੰਗਲ ਵਾਲਾ, ਸੱਸ ਅੱਗੋਂ ਕਹਿੰਦੀ ਉੱਥੇ ਜੰਗਲ ਵਾਲਾ ਸ਼ੇਰ ਸ਼ੂਰ ਆ ਜਾਂਦੇ ਆ। ਅੱਛਾ, ਤੇ ਜਦੋਂ ਉਹਨੇ ਆਪਣਾ ਬਚਪਨ ਸਾਰੀ ਉਮਰ ਉੱਥੇ ਰਹੀ ਤੇ ਉਦੋਂ ਨਹੀਂ ਇਹਨੂੰ ਸ਼ੇ- ਸ਼ੇਰਾਂ ਨੇ ਖਾਧਾ ਤੇ ਹੁਣ ਇਹਨੂੰ ਸ਼ੇਰ ਨੇ ਖਾ ਜਾਣਾ ਸੀ। ਉਹ ਗੱਲ ਕਰਨ ਲੱਗਾ ਥੋੜ੍ਹਾ ਸੋਚ ਲਿਆ ਕਰੋ, ਇਹ ਦਿਨ ਹੁੰਦਾ ਏ, ਰਾਤ ਹੁੰਦੀ ਆ, ਟਾਈਮ ਲੱਗ ਜਾਂਦਾ ਏ। ਬੰਦਾ ਹੁਣ ਇਹਨਾਂ ਨੂੰ ਕੀ ਕਵੇ ਮੋਟੇ ਦਿਮਾਗ।
ਬੇਪਿਆਰੀ ਆ ਵੀ ਸਾਡੇ ਪਿਓ ਕੇ ਅਸੀਂ ਨਹੀਂ ਭੇਜਦੇ।
ਕਈ ਵਾਰ ਨਿਆਣੇ ਦਾ ਜੀਏ ਨਹੀਂ ਲੱਗਦਾ, ਉਸੇ ਨੂਰ ਆਪਣੇ ਪਾਪਾ ਬਗੈਰ ਜ਼ਿਆਦਾ ਰਹਿੰਦੀ ਨਹੀਂ ਹੈਗੀ।
ਫੇਰ ਫੇਰ ਕਿਆ
ਉਹੀ ਤਾਂ ਹੈਗਾ।
ਫੇਰ ਅਸ ਕਿਆ ਬਣੂਗਾ?
ਫਿਰ ਕਮੈਂਟਾਂ ਵਿੱਚ ਐ ਕਹਿਣ ਲੱਗ ਜੀ ਮੁਰਗਾ ਤੇ ਆਈ।
ਹਾਂ, ਫਿਰ ਆਏ ਰੌਲਾ ਪੈਣਾ।
ਫਿਰ ਦੂਏ ਪਾਸੇ ਨੂੰ ਕਹਿ ਦਿਓ।
ਹੋਰ ਕੀ।
ਹੈਂ, ਦੱਸ।
ਪਹਿਲਾਂ ਨਾ ਤੁਸੀਂ ਕੋਈ ਮੀਟਿੰਗ ਰੱਖਿਆ ਕਰੋ ਤੇ ਮੀਟਿੰਗ ਦੇ ਵਿੱਚ ਨਾ ਫੈਸਲਾ ਲਿਆ ਕਰੋ ਕਿ ਕਿੰਨੇ ਕੀ ਬੋਲਣਾ ਤੇ ਕਿੰਨੇ ਕੀ ਨਹੀਂ ਬੋਲਣਾ, ਕਿਉਂਕਿ ਤੁਹਾਨੂੰ ਪਤਾ ਹੀ ਨਹੀਂ ਲੱਗਦਾ ਤੁਸੀਂ ਕੀ ਬੋਲਣਾ, ਤੁਹਾਡੇ ਬਿਆਨ ਹੀ ਨਹੀਂ ਰਲਦੇ। ਪਹਿਲੇ ਨੰਬਰ ਤੇ ਝੂਠ ਬੋਲਿਆ ਇਹਨਾਂ ਨੇ ਕਿ ਉੱਥੇ ਗਰਮੀ ਬੜੀ ਆ, ਦੂਜਾ ਝੂਠ ਬੋਲਿਆ ਕਿ ਉੱਥੇ ਨਾ ਮਤਲਬ ਕਿ ਦਿਨੇ ਜਾਈਦਾ ਰਾਤ ਲੱਗਦੀ ਫਲਾਣਾ ਢਮਕਾਨਾ, ਤੀਸਰਾ ਝੂਠ ਬੋਲਿਆ ਕਿ ਉੱਥੇ ਜੰਗਲ ਆ ਸ਼ੇਰ ਆ ਜਾਂਦਾ, ਚੌਥਾ ਝੂਠ ਬੋਲਿਆ ਕਿ ਉੱਥੇ ਆਪਣੀ ਸਾਡੀ ਕੁੜੀ ਦਾ ਦਿਲ ਨਹੀਂ ਲੱਗਦਾ। ਹੋਰ ਇਹ ਤੋਂ ਵੱਧ ਝੂਠ ਹੋਇਆ ਤੇ ਉਹ ਵੀ ਤੁਹਾਨੂੰ ਦਿਖਾ ਦਾਂਗੇ। ਮਤਲਬ ਕਿ ਝੂਠ ਤੇ ਝੂਠ ਬੋਲੀ ਜਾਂਦੇ ਆ। ਗੱਲ ਕਰਨ ਲੱਗੇ ਨਾ ਪਹਿਲਾਂ ਸੋਚ ਕੇ ਬੋਲਿਆ ਕਰੋ ਕਿ ਗੱਲ ਤੁਹਾਡੀ ਮੈਚ ਹੁੰਦੀ ਹੈ ਕਿ ਨਹੀਂ ਹੁੰਦੀ। ਇੱਕ ਝੂਠ ਹੋਇਆ ਤੇ ਚਲੋ ਮੰਨ ਲਿਆ, ਤੇ ਇੰਨੇ ਚਾਰ ਪੰਜ ਝੂਠ ਬੋਲ ਦਿੱਤੇ ਆ, ਹੁਣ ਇੱਥੇ ਬੰਦਾ ਦੱਸ ਕੀ ਕਰੇ। ਦੂਸਰੀ ਗੱਲ, ਤੂੰ ਕਹਿੰਦੀ ਆ ਕਿ ਸਾਡੀ ਕੁੜੀ ਦਾ ਦਿਲ ਨਹੀਂ ਲੱਗਦਾ ਪਾਪੇ ਬਿਨਾਂ। ਅਸੀਂ ਤਾਂ ਉਹਦੇ ਮੂੰਹੋਂ ਕਦੀ ਸੁਣਿਆ ਨਹੀਂ ਕਿ ਪਾਪਾ ਜਾਂ ਕਿੱਦਾਂ, ਉਹ ਤੇ ਚਾਚੂ ਚਾਚੂ ਕਰਦੀ ਰਹਿੰਦੀ ਸਾਰਾ ਦਿਨ, ਨਾ ਹੀ ਉਹਦਾ ਪਾਪਾ ਕਦੀ ਵਲੌਗ ਦੇ ਵਿੱਚ ਅਸੀਂ ਦੇਖਿਆ।
ਅਸੀਂ ਭੇਜਣੀਆਂ ਇਹ ਨਾ ਕਿ ਉਹ ਵੀ ਭੋਲੂ ਦੀਆਂ ਰੱਖੜੀਆਂ ਨਹੀਂ ਭੇਜੀਆਂ, ਠੀਕ ਹੈ? ਪਤਾ ਨਹੀਂ ਕਿਆ ਦਿਮਾਗ 'ਚ, ਮੈਂ ਮੈਂ ਤਾਂ ਹੋਰੇ ਪਾਸੇ ਚੱਲੀ ਜਾਂਦੀ ਮੈਨੂੰ।
ਉਹ ਤੇ ਤੂੰ ਸਹੀ ਕਿਹਾ ਏ ਕਿ ਜਿਹੜਾ ਤੇਰਾ ਦਿਮਾਗ ਆ ਵਾਕਈ ਕਿਸੇ ਹੋਰ ਪਾਸੇ ਚੱਲ ਜਾਂਦਾ, ਕਿਉਂਕਿ ਤੈਨੂੰ ਪਤਾ ਨਹੀਂ ਲੱਗਦਾ ਕੀ ਬੋਲਣਾ ਕੀ ਨਹੀਂ ਬੋਲਣਾ। ਗੱਲ ਉਹਨਾਂ ਦੀ ਹੈ ਤੇ ਉਹਨਾਂ ਨੂੰ ਬੋਲਣ ਦੇ, ਇਹ ਵਿੱਚ ਐਵੇਂ ਵਿਚੋਲਣ ਬਣ ਕੇ ਬਹਿ ਜਾਂਦੀ ਆ। ਦੂਸਰੀ ਗੱਲ, ਕਿੰਨੇ ਕਮੈਂਟ ਕੀਤਾ ਹੈ ਕਿ ਨਾਲੇ ਲੋਕਾਂ ਨੂੰ ਕੀ ਪਤਾ ਕਿ ਉਹਨਾਂ ਦੇ ਰਿਸ਼ਤੇਦਾਰਾਂ ਦੇ, ਉਹਨਾਂ ਦੇ ਕਿਸੇ ਹਨਾ ਭਰਾ ਭਰਾ ਦਾ ਜਾਂ ਕਿਸੇ ਦਾ ਕੌਣ ਆ, ਕੀ ਨਾਮ ਆ, ਆਪਦੇ ਕੋਲੋਂ ਬੋਲੀ ਜਾਂਦੀ। ਉਹ ਭੋਲੂ ਦੀਆਂ ਅਸੀਂ ਰੱਖੜੀਆਂ ਭੇਜ ਦਿੱਤੀਆਂ ਤੇ ਲੋਕਾਂ ਨੂੰ ਕੀ ਪਤਾ ਕੌਣ ਭੋਲੂ ਆ ਤੇ ਕੌਣ ਨਹੀਂ ਆ। ਮਤਲਬ ਕਿ ਜਿਹਨਾਂ ਨੂੰ ਨਹੀਂ ਵੀ ਨਾ ਪਤਾ ਇਹਨਾਂ ਗੱਲਾਂ ਬਾਰੇ, ਤੇ ਇਹ ਹੋਰ ਬੋਲ ਬੋਲ ਕੇ ਦੱਸਦੀ ਆ ਲੋਕਾਂ ਨੂੰ।
ਮੈਨੂੰ ਆਇਆ ਨੇ ਵੀ ਤੂੰ ਕੁਐਸਚਨ ਕਰੀ ਜਾਂਦੀ।
ਨਹੀਂ, ਉਦੋਂ ਆਪਾਂ ਲਈਆਂ ਸੀਗੀਆਂ ਰੱਖੜੀਆਂ ਵੀਡੀਓ 'ਚ ਇਕੱਠੀਆਂ ਲਈਆਂ ਸੀਗੀਆਂ।
ਹਾਂ, ਹਾਂ, ਹੋਰ ਕੀ, ਹੋਰ।
ਉਹਦੇ ਕੱਪੜੇ ਕੁੱਪੜੇ ਵੀ ਲੈ ਕੇ ਆਂਦੇ ਵੇ।
ਹੁਣ ਇੱਕ ਕਹਿੰਦੇ ਆ ਭਾਈ ਕੋਲ ਨਹੀਂ ਜਾਂਦੀ, ਸਾਡੇ ਭਾਈ ਉਹ ਨਹੀਂ ਹੈਗੇ, ਸਾਡੀ ਭਰਜਾਈ ਚੱਜਦੀ ਨਹੀਂ ਨਾ ਸਾਡੇ ਭਤੀਜੇ ਚੱਜਦੀਆਂ, ਅਸੀਂ ਤਾਂ ਨਹੀਂ ਜਾਂਦੇ ਭਾਈ, ਸਾਫ਼ ਗੱਲ ਕਹਿੰਦੇ।
ਹੂੰ
तुम्हारा मुंह बिल्कुल नहीं पसंद आया आज तो।
ਉਹ ਜੀ ਆਂਟੀ ਨੇ ਵੀ ਬੋਲ ਦਿੱਤਾ ਕਿ ਮੈਂ ਵੀ ਆਪਣੇ ਪੇਕੇ ਤਾਂ ਨਹੀਂ ਜਾਂਦੀ ਕਿ ਮੈਂ ਮਤਲਬ ਆਪਣੇ ਪੇਕਿਆਂ ਨਾਲ ਵਰਤਦੀ ਨਹੀਂ ਆ, ਭਤੀਜਿਆਂ ਭਤਾਜਿਆਂ ਨਾਲ ਜਿਨ੍ਹਾਂ ਨਾਲ ਵੀ ਮੈਂ ਨਹੀਂ ਵਰਤਦੀ। ਹੱਦ ਹੋਈ ਪਈ ਆ। ਉਹ ਤੁਹਾਨੂੰ ਮਤਲਬ ਭੋਰਾ ਜਿੰਨੀ ਵੀ ਸ਼ਰਮ ਨਹੀਂ ਆਉਂਦੀ। ਤੁਸੀਂ ਤੇ ਆਂਟੀ ਸਿਆਣੇ ਬਿਆਣੇ ਹੈਗੇ ਜੇ, ਤੁਸੀਂ ਆਪਣੇ ਮਤਲਬ ਸੋਸ਼ਲ ਮੀਡੀਆ ਤੇ ਆਪਣੇ ਰਿਸ਼ਤੇਦਾਰਾਂ ਦੀ ਬੇਇੱਜ਼ਤੀ ਕਰ ਰਹੇ ਹੋ, ਤੁਹਾਨੂੰ ਭੋਰਾ ਜਿੰਨੀ ਵੀ ਸ਼ਰਮ ਨਹੀਂ ਹੈਗੀ। ਸਾਡੇ ਵਰਗੇ WhatsApp ਤੇ ਸਟੇਟਸ ਵੀ ਲਾਉਣਾ ਹੋਵੇ ਨਾ, ਇਹ ਵੀ ਸੋਚਦੇ ਆ ਕਿ ਸਾਡਾ ਰਿਸ਼ਤੇਦਾਰ ਕੋਈ ਆਂਢ ਗੁਆਂਢ ਗੁੱਸਾ ਨਾ ਕੋਈ ਕਰ ਜੇ ਕਿ ਸਾਡੇ ਦੇ ਸਟੇਟਸ ਲਾ ਦਿੱਤਾ ਹੈ। ਇਹ ਤਾਂ ਸ਼ਰੇਆਮ ਰਿਸ਼ਤੇਦਾਰਾਂ ਨੂੰ ਗਲਤ ਬੋਲਦੇ ਆ, ਬੇਅਕਲ ਡੰਗਰ।
ਠੀਕ ਹੈ, ਚਾਹੇ ਅਗਲਾ ਮਾੜਾ ਚਾਹੇ ਚੰਗਾ, ਅਸੀਂ ਨਹੀਂ ਵਰਤਣਾ, ਗੱਲ ਖਤਮ ਬਸ।
ਚਲੋ ਛੱਡੋ ਹੁਣ।
ਕਮੈਂਟ ਕਰਨ ਦੀ ਲੋੜ ਨਹੀਂ, ਹਾਂ ਦਫੜਾ ਚ।
ਪਹਿਲਾਂ ਗੱਲ ਛੇੜ ਕੇ ਤੇ ਹੁਣ ਕਹਿੰਦੇ ਆ ਕਿ ਛੱਡੋ ਛੱਡੋ ਖਹਿੜਾ ਕਿਉਂ ਆ? ਜਿਹੜੀ ਜੈਸਮੀਨ ਆ ਨਾ, ਤੁਸੀਂ ਵਲੌਗ ਬਣਾਉਂਦੇ ਤੇ ਨਾ ਲੋਕਾਂ ਨੂੰ ਪਤਾ ਲੱਗਦਾ ਕੌਣ ਤੁਹਾਡੇ ਘਰੇ ਆਉਂਦਾ, ਕੌਣ ਤੁਹਾਡੇ ਘਰੇ ਜਾਂਦਾ, ਹਨਾ? ਕੋਈ ਵੀ ਰਿਸ਼ਤੇਦਾਰੀ ਦਾ ਕਿਸੇ ਨੂੰ ਕੀ ਪਤਾ ਲੱਗਣਾ ਸੀ। ਤੁਸੀਂ ਆ ਵਲੌਗ ਦੇ ਝੰਜਟ 'ਚ ਪਏ ਜੇ ਤੇ ਤਾਂ ਹੀ ਲੋਕੀ ਹੁਣ ਪੁੱਛਦੇ ਆ। ਜੇ ਤੁਸੀਂ ਨਿੱਕੀ ਨਿੱਕੀ ਚੀਜ਼ ਦਿਖਾਉਂਦੇ, ਮਾਲਾ ਨੂੰ ਚਲੇ ਫਲਾਨਾ ਢਮਕਾਨਾ, ਤੇ ਲੋਕਾਂ ਨੇ ਤੇ ਫਿਰ ਕਮੈਂਟ ਕਰਕੇ ਪੁੱਛਣਾ ਹੀ ਆ ਨਾ ਕਿ ਜਠਾਣੀ ਦੇ ਪੇਕੇ ਕਿੱਥੇ, ਉਹ ਕਿਉਂ ਨਹੀਂ ਆਉਂਦੀ ਜਾਂਦੀ, ਉਹ ਕਿਉਂ ਨਹੀਂ ਵਰਤਦੀ। ਤਾਂ ਫਿਰ ਤੂੰ ਵੀ ਆਪਣਾ ਸੱਚ ਦੱਸਦਾ ਕਿ ਮੈਂ ਕਿਉਂ ਨਹੀਂ ਜਾਂਦੀ। ਤੂੰ ਉਹਨਾਂ ਨੂੰ ਗਾਲਾਂ ਕੱਢਦੀ, ਤੂੰ ਤੇ ਹਿੱਸਾ ਲੈ ਕੇ ਆਈ ਆਂਟੀ।
ਉਹ ਤਾਂ ਨੂਰ ਕਰੀ ਜਾਂਦੀ ਨਾਨੀ ਨਾਨੀ, ਪਰ ਉਹਨੇ ਮੇਰੇ ਬਗੈਰ ਸੌਣਾ ਵੀ ਨਹੀਂ। ਦੋ ਤਿੰਨ ਦਿਨ ਤਾਂ ਜੀ ਲਾਣੇ ਨੂੰ ਚਾਹੀਦੇ।
ਰੱਜੀ ਉਹ ਕਈ ਸੀ ਕਰਜੀ ਨੇ ਰੱਜੀ ਪਾਉਂਦੀ ਸੀ ਕਿ ਇਹਨੂੰ ਇਹ ਪਾਉਂਦੀ ਸੀ, ਹੁਣ ਉੱਥੇ ਮੈਂ ਪਾਉਂਦੀ ਇਹਨੂੰ।
ਹੁਣ ਇਹ ਵੀ ਰਾਤ ਨੂੰ ਉਹਨੇ ਦੁੱਧ ਫਿਰ ਵੀ ਮੇਰੀ ਗੋਦੀ ਜਾ ਕੇ ਪੀਂਦੀ ਰਹੀ ਉਹ ਰਾਤ ਨੂੰ, ਮੈਂ ਸਮਾ ਕੇ ਫਿਰ ਪਾਣੀ ਕੋਲ। ਉਹੀ ਤਾਂ ਨਾ।
ਉੱਥੇ ਔਖਾ।
ਅੱਛਾ।
ठीक है, समझ गया।
ਅਸੀਂ ਤਾਂ ਕੁੜੀ ਦਾ ਪਿਓ ਕਦੀ ਵੀ ਵਲੌਗ ਦੇ ਵਿੱਚ ਦੇਖਿਆ ਨਹੀਂ ਆ। ਦੂਸਰੀ ਗੱਲ, ਜਠਾਣੀ ਦਾ ਵੀ ਮੈਂ ਕਹਿੰਦੀ ਮੋਟਾ ਹੀ ਦਿਮਾਗ ਆ, ਇਹਨੂੰ ਚੰਗੀ ਸਮਝੇ, ਇਹ ਉਹਨਾਂ ਦੀ ਵੀ ਅਗਲੀ ਬੇਬੇ ਨਿਕਲੀ ਆ। ਕਿ ਦੱਸ, ਉਹਨਾਂ ਨੇ ਇਹ ਥੋੜਾ ਕਿਹਾ ਏ ਕਿ ਕੁੜੀ ਨੂੰ ਛੱਡ ਕੇ ਤੇ ਤੂੰ ਚੱਲ ਜਾ ਪੇਕੇ। ਜਦੋਂ ਤੂੰ ਕਹੀ ਜਾਂਦੀ ਹੈ, ਤੇਰੀ ਗੱਲ ਦਾ ਕੋਈ ਮੇਲ ਮੈਚ ਕੁਛ ਨਹੀਂ ਕਰਦਾ। ਕਹਿੰਦੇ ਇਹ ਜਿਹੜੀ ਮੇਰੀ ਮਤਲਬ ਬੱਚੀ ਆ, ਉਹ ਮੇਰੀ ਗੋਦੀ ਵਿੱਚ ਹੀ ਦੁੱਧ ਪੀਂਦੀ ਆ ਤੇ ਜੀ ਨਹੀਂ ਲਾਉਂਦੀ। ਉਹ ਗੱਲ ਤੇਰੀ ਕੱਲੀ ਦੀ ਨਹੀਂ ਕਰਦੀ, ਜੇ ਤੂੰ ਜਾਏਂਗੀ ਤੇ ਨਾਲ ਹੀ ਤੇਰੀ ਬੱਚੀ ਨੇ ਵੀ ਤਾਂ ਜਾਣਾ ਹੀ ਆ। ਮੋਟੇ ਦਿਮਾਗ ਦੀ ਏ, ਕਿੱਧਰ ਦੀ ਗੱਲ ਕਿੱਧਰ ਨੂੰ ਲੈ ਕੇ ਚੱਲ ਗਈ ਆ।
ਕੀ ਖਾਂਦੀ ਆ? ਸਕੂਲੇ ਜਾਣਾ ਸੀ ਤਾਂ ਫੇਰ ਬਿਮਾਰ ਹੋ ਕੇ ਬਹਿ ਗਈ।
ਇੱਥੋਂ ਕਹਿੰਦੇ ਆ ਕਿ ਜਿਹੜੇ ਵਲੌਗਰ ਹੁੰਦੇ ਆ ਨਾ, ਇਹਨਾਂ ਵਲੌਗਰਾਂ ਦਾ ਖਾਸ ਤੌਰ ਤੇ ਜਿਹੜੇ ਕੁਛ ਕੁ ਵਲੌਗਰ ਹੁੰਦੇ ਆ, ਇਹਨਾਂ ਦਾ ਦਿਮਾਗ ਇਦਾਂ ਹੀ ਆ ਕਿ ਇਹਨੇ ਵੀ ਉਹ ਕਮਲ ਪਟਿਆਲਾ ਵਾਲੀ ਹਰਕਤ ਕੀਤੀ, ਉਹਦਾ ਵੀ ਘਰ ਵਾਲਾ ਦਰਦ ਨਾਲ ਤੜਫ ਰਿਹਾ ਸੀ ਤੇ ਉਹਦਾ ਵਲੌਗ ਬਣਾਈ ਗਈ, ਤੇ ਇਹ ਇਹ ਆਪਣੀ ਬੱਚੀ ਦਾ ਵਲੌਗ ਬਣਾਈ ਗਈ ਆ। ਡੰਗਰੇ, ਪਹਿਲਾਂ ਆਪਣੀ ਬੱਚੀ ਨੂੰ ਤਾਂ ਦੇਖ ਲਾ, ਹੋਰ ਹੀ ਇੱਥੇ ਆਣ ਕੇ ਗਿਆਨ ਦੇਣ ਲੱਗ ਪਈ ਆ ਫਲਾਨਾ ਢਮਕਾਨਾ ਸਕੂਲ ਦਾ ਕਰਕੇ। ਨਾ ਪਿਓ ਗਾਂਹ ਹੋਇਆ ਤੇ ਨਾ ਮਾਂ ਗਾਂਹ ਹੋਈ ਆ, ਤੇ ਅੱਗੋਂ ਬਸ ਵੀਡੀਓ ਬਣਾਈ ਗਏ ਆ ਤੇ ਕੁੜੀ ਪੀੜ ਨਾਲ ਤੜਫਣ ਡਈ ਆ। ਫਿੜੇ ਮੂੰਹ ਇਹੋ ਜਿਹੇ ਮਾਂ ਪਿਓ ਦਾ ਹੀ, ਬੇਅਕਲੇ।
ਪਤਾ ਨਹੀਂ ਦਿਨੇ ਸਾਰੀ ਦਿਹਾੜੀ ਸਹੀ ਹੁੰਦੀ ਆ, ਜਦੋਂ ਸਕੂਲੇ ਜਾਣਾ ਹੁੰਦਾ ਬਿਮਾਰ ਹੋ ਕੇ ਬਹਿ ਜਾਂਦੀ ਆ।
शर्म है कुछ? कुछ शर्म हया है?
ਇੰਨੇ ਜ਼ਿਆਦਾ ਬੇਸ਼ਰਮ ਆਏ। ਇਹਨਾਂ ਦੀ ਆ ਵੀਡੀਓ ਦੇਖ ਕੇ ਤੇ ਇੰਨਾ ਜ਼ਿਆਦਾ ਗੁੱਸਾ ਚੜ ਰਿਹਾ ਨਾ ਕਿ ਇਹ ਕੀ ਲੱਛਣ ਕਰਦੇ ਆ ਬੇਅਕਲੇ। ਉਸ ਤਰ੍ਹਾਂ ਇੱਥੇ ਲੋਕਾਂ ਨੂੰ ਗਿਆਨ ਦੇਣ ਲੱਗ ਪੈਂਦੇ ਆ ਦੋਨੇ ਜੀ। ਇਹੋ ਜਿਹੜੀ ਜੇ ਤੁਹਾਡੀ ਬੱਚੀ, ਉਹਨੇ ਹੀ ਤੁਹਾਨੂੰ ਇੱਥੋਂ ਤੱਕ ਲੈ ਕੇ ਆਂਦਾ ਏ, ਠੀਕ ਆ ਨਾ? ਤੇ ਤੁਸੀਂ ਅੱਜ ਉਸੇ ਨੂੰ ਨਹੀਂ ਪੁੱਛਦੇ, ਜਿਨ੍ਹਾਂ ਦੇ ਬੱਚੇ ਹੈ ਨਹੀਂ ਉਹਨਾਂ ਨੂੰ ਪੁੱਛਿਆ ਕਰੋ। ਜੇ ਤੁਹਾਨੂੰ ਰੱਬ ਨੇ ਦਿੱਤੀਆਂ ਨਾ ਤਾਂ ਸਾਹਮਣੇ ਨਾ। ਇਹ ਕੁੜੀ ਨੂੰ ਚੰਗੀ ਤਰ੍ਹਾਂ ਮਤਲਬ ਸਾਫ਼ ਸਫਾਈ ਦੇ ਵਿੱਚ ਰੱਖਦੇ ਆ, ਉਹਨਾਂ ਗੰਦਿਆਂ ਕੱਪੜਿਆਂ ਦੇ ਵਿੱਚ ਉਹ ਵਿਚਾਰੀਆਂ ਤੁਰੀਆਂ ਰਹਿੰਦੀਆਂ ਏ। ਤੇ ਜੇ ਉਹ ਅਕਸਰ ਨਹੀਂ ਠੀਕ ਤੇ ਗਾਂਹ ਹੋ ਗਏ ਤੇ ਆਪ ਉਹਨਾਂ ਨੂੰ ਪੁੱਛ ਲਾ।
ਹੂੰ ਤੁਹਾਨੂੰ ਮੈਂ ਕਿਹਾ ਨਾ ਚੀਜ਼ਾਂ ਲੈ ਕੇ ਦਿਆ ਕਰੋ ਬਾਹਰਲੀਆਂ ਇਹਨੂੰ ਬਿਲਕੁਲ ਵੀ।
ਸਮਝ ਨਹੀਂ ਲੱਗਦੀ ਆ ਜਿਹੜੇ ਲੋਕ ਇਹਨਾਂ ਨੂੰ ਦੇਖਦੇ ਆ ਨਾ, ਜਿਨ੍ਹਾਂ ਨੇ ਇਹਨਾਂ ਨੂੰ ਇੰਨਾ ਜ਼ਿਆਦਾ ਫੋਲੋ ਕੀਤਾ ਹੋਇਆ, ਸਿਰ ਤੇ ਚੜਾ ਕੇ ਰੱਖਿਆ ਹੈ, ਤੁਹਾਨੂੰ ਇਹ ਕੀ ਸਿੱਖਿਆ ਦਿੰਦੇ ਆ ਕਿ ਜਦੋਂ ਕੋਈ ਬੱਚਾ ਬਿਮਾਰ ਹੋਵੇ ਤੇ ਮਾਂ ਪਿਓ ਉਹਨਾਂ ਨੂੰ ਗਾਂਹ ਹੋ ਕੇ ਪੁੱਛਣ ਨਾ, ਬਸ ਵੀਡੀਓ ਬਣਾਈ ਜਾਣ, ਵਲੌਗ ਬਣਾਈ ਜਾਣ, ਪੈਸੇ ਕਮਾਉਣੇ ਆ। ਹੱਦ ਹੋਈ ਪਈ ਆ। ਦਾਦੀ ਗਈ ਆ ਹਾਰ ਕੇ ਅੱਗੇ ਕਿ ਦਾਦੀ ਨੂੰ ਫਿਰ ਵੀ ਪਿਆਰ ਆ ਗਿਆ ਕਿ ਚੱਲ ਮੈਂ ਆਪਣੀ ਪੋਤਰੀ ਨੂੰ ਅੱਗੋਂ ਸਾਂਭਦੀ ਆ। ਇਹ ਨਹੀਂ ਮਾਂ ਦੀ ਧੀ ਅੱਗੋਂ ਕੈਮਰਾ ਨਹੀਂ ਨੇ ਛੱਡਿਆ, ਵੀਡੀਓ ਬਣਾਈ ਗਈ ਆ ਤੇ ਘਰ ਵਾਲੇ ਦੀ ਬੇਇੱਜ਼ਤੀ ਕਰੀ ਗਈ ਆ ਕਿ ਆਹ ਨਾ ਦੋ, ਆਹ ਨਾ ਦੋ। ਤੇ ਬਸ ਕੋਈ ਇੰਨੇ ਟਾਈਮ 'ਚ ਤੂੰ ਕੁੜੀ ਸਾਂਭ ਲੈਂਦੀ।
ਚੱਲ ਨਾ ਜਾ, ਲੰਮੀ ਪੈ ਜਾ ਹੁਣ ਜਾ ਕੇ। ਹੂੰ।
ਲੰਮੀ ਪਹਿਲਾਂ ਸੈਂਡਲ ਲਾ ਕੇ ਹੁਣ ਢਿੱਡ ਦੁਖਦਾ ਹੋਣਾ ਮਿਲਾ ਜ਼ਿਆਦਾ।
ਉਹਨੂੰ ਜੋ ਬੋਲ ਰਹੀ ਆ ਕਿ ਲੰਮੇ ਪੈ ਜਾ ਜਾ ਕੇ, ਸੈਂਡਲ ਲਾ ਦੋ, ਪੇਟ ਜ਼ਿਆਦਾ ਦਰਦ ਹੁੰਦਾ ਏ, ਜ਼ਿਆਦਾ ਹੀ ਦਰਦ ਹੁੰਦਾ ਹੋਣਾ ਏ। ਇਦਾਂ ਦੇ ਜੋ ਸਵਾਲ ਪੁੱਛਣ ਦਈ ਆ ਆਪਣੀ ਸੱਸ ਤੋਂ ਜਾਂ ਉਸ ਬੱਚੀ ਤੋਂ ਪੁੱਛ ਰਹੀ ਆ, ਤੇ ਆਪ ਜਿਹੜਾ ਕੈਮਰਾ ਇਹਨੂੰ ਫੋਨ ਨੂੰ ਕਿਤੇ ਅੱਗ ਲਾ ਹਾਂ ਤੇ ਜਾ ਕੇ ਆਪਣੀ ਕੁੜੀ ਦੇ ਸੈਂਡਲ ਲਾ ਹਾਂ ਤੇ ਉਹਨੂੰ ਜਾ ਕੇ ਪੁੱਛ, ਉਹਨੂੰ ਪਾਣੀ ਦੇ, ਠੀਕ ਆ ਨਾ? ਆਪਣੀ ਸੱਸ ਨੂੰ ਪੁੱਛ ਰਹੀ ਆ ਕਿ ਉਹਨੂੰ ਜ਼ਿਆਦਾ ਪੇਟ ਦਰਦ ਹੁੰਦੀ ਹੋਊ, ਜ਼ਿਆਦਾ ਢਿੱਡ ਦੁਖਦਾ ਹੋਊ, ਤੇ ਕਿਉਂ ਸੱਸ ਤੇਰੀ ਡਾਕਟਰ ਲੱਗੀ ਰਹੀ ਆ? ਤੂੰ ਜਾ ਕੇ ਅੱਗੇ ਹੋ ਕੇ ਪੁੱਛ ਹਾਂ ਉਹਨੂੰ, ਆਪਣੀ ਧੀ ਨੂੰ ਦੇਖ ਹਾਂ। ਆਪਣੇ ਘਰਾਂ ਦੇ ਵਿੱਚ ਬੱਚਾ ਤੜਫਦਾ ਵੀ ਹੋਵੇ ਨਾ ਸਿਰ ਦਰਦ ਨਾਲ ਵੀ, ਤੇ ਆਪਾਂ ਨੂੰ ਹੱਥਾਂ ਪੈਰਾਂ ਦੀਆਂ ਪੈ ਜਾਂਦੀਆਂ ਏ ਕਿ ਬੱਚੇ ਨੂੰ ਦੇਖੀਏ ਕੀ ਹੋ ਗਿਆ, ਕੀ ਨਹੀਂ ਹੋ ਗਿਆ। ਇਹ ਪਹਿਲੀ ਮਾਂ ਵਾ ਜਿਹਨੂੰ ਬਸ ਵੀਡੀਓ ਤੇ ਨਹੀਂ ਵੇਲ ਮਿਲੀ। ਇਹਨਾਂ ਤੋਂ ਤੁਸੀਂ ਕੀ ਸਿੱਖਦੇ ਜੇ ਡੰਗਰਾਂ ਤੋਂ, ਜਿਨ੍ਹਾਂ ਨੂੰ ਇਹਨਾਂ ਨਹੀਂ ਪਤਾ ਕਿ ਆਪਣੇ ਬੱਚੇ ਨੂੰ ਕਿਵੇਂ ਕੀ ਖਵਾਉਣਾ, ਕੀ ਪਿਆਉਣਾ, ਕੀ ਕਿੱਦਾਂ ਉਹਨਾਂ ਨੂੰ ਰੱਖਣਾ ਹੈ, ਬਸ ਵੀਡੀਓ ਬਣਾਉਣੀ ਆ। ਉਹ ਕੈਮਰਾ ਨਹੀਂ ਮਾਂ ਦੀ ਧੀ ਨੇ ਛੱਡਿਆ ਤੇ ਘਰ ਵਾਲਾ ਬੇਅਕਲਾ ਸੁੱਡਲ, ਜਿੰਨੀਆਂ ਵੀ ਗਾਲਾਂ ਸਾਰੀਆਂ ਇਸੇ ਨੂੰ, ਉਹ ਫਰਸ਼ ਧੋਈ ਜਾਂਦਾ ਬੇਅਕਲਾ। ਬੇਅਕਲਾ ਉਹ ਤੇ ਜਿਹੋ ਜਿਹੀ ਹੈਗੀ ਹੈਗੀ ਹੀ ਡੰਗਰ, ਤੇ ਤੂੰ ਹੀ ਗਾਂਹ ਹੋ ਕੇ ਤੇ ਆਪਣੀ ਧੀ ਨੂੰ ਸੰਭਾਲਦਾ। ਉਸ ਤਰ੍ਹਾਂ ਤੁਸੀਂ ਕਹਿ ਦਿੰਦੇ ਕਿ ਅਸੀਂ ਆਪਣੀ ਧੀ ਦੇ ਸਿਰ ਤੋਂ ਇਦਾਂ ਉਦਾਂ ਉੱਠੇ ਆ, ਤੇ ਫਿਰ ਆਪਣੀ ਧੀ ਨੂੰ ਵੀ ਸਾਂਭੋ, ਬੇਅਕਲੇ ਕੇ ਥਾਂ ਦੇ ਡੰਗਰ।
Control. Control.
ਤੂੰ ਕਿੱਥੇ ਚੰਬੜ ਗਈ?
ਨਾ ਸਭ ਤੋਂ ਜ਼ਿਆਦਾ ਹੋਰ ਭਾਵੇਂ ਕਿਸੇ ਤੇ ਗੁੱਸਾ ਆਵੇ ਨਾ ਆਵੇ, ਅੱਜ ਇਹਨਾਂ ਦੀਆਂ ਹਰਕਤਾਂ ਤੇ ਇੰਨਾ ਜ਼ਿਆਦਾ ਗੁੱਸਾ ਆਉਂਦਿਆ ਨਾ, ਪਤਾ ਨਹੀਂ ਕਿਵੇਂ ਕੰਟਰੋਲ ਕੀਤਾ ਹੈ। ਮਤਲਬ ਇੰਨਾ ਜ਼ਿਆਦਾ ਉਹ ਮੈਨੂੰ ਕੁੜੀਆਂ ਤੇ ਤਰਸ ਆਉਂਦਿਆ ਹੈ ਕਿ ਤੁਸੀਂ ਇਹਨਾਂ ਦੇ ਘਰੇ ਪੈਦਾ ਹੋ ਹੀ ਗਈਆਂ, ਜੇ ਕਿਤੇ ਧੀਆਂ ਧਿਆਣੀਆਂ ਇਸ ਘਰ ਦੇ ਵਿੱਚ ਆ ਹੀ ਗਈਆਂ ਤੇ ਤੁਸੀਂ ਬੇਅਕਲੋ ਉਹਨਾਂ ਨੂੰ, ਆਪਣੀਆਂ ਕੁੜੀਆਂ ਨੂੰ ਸਾਂਭ ਲਓ। ਹੱਦ ਹੋਈ ਪਈ ਆ। ਕਦੇ ਉਹਨਾਂ ਦਾ ਕੁਛ ਦਿਖਾਉਣ ਲੱਗ ਪੈਂਦੇ ਆ, ਕਦੇ ਨਾ ਉਹਨੂੰ ਸਾਫ਼ ਸੁਥਰਿਆਂ ਰੱਖਦੇ ਆ। ਬਸ ਉਹ ਜਵਾਕ ਤੜਫ ਰਿਹਾ ਤੇ ਉਹਨੇ ਨਾਲੇ ਹੁਣ ਦਾਦੀ ਨੂੰ ਚਿੰਬੜਨਾ, ਤੂੰ ਤੇ ਉਹਨਾਂ ਕੋਲ ਜਾ ਕੇ ਪੁੱਛਣੇ, ਇਹਨੇ ਇੱਕ ਵਾਰੀ ਵੀ ਨਹੀਂ ਅੱਗੇ ਜਾ ਕੇ ਪੁੱਛਿਆ।
ਜਾਂਦੇ ਨੂੰ ਜੂਫਨ।
ਜੂਫਨ। ਭੁਜੀਆ।
ਨਾ ਤਾਂ ਵੈਸੇ ਬੱਚੇ ਮੰਨਦੇ ਤਾਂ ਨਹੀਂ ਹੈਗੇ, ਪਰ ਬਟ ਫਿਰ ਵੀ ਜਿੰਨਾ ਘੱਟ ਕਰਨ ਦਾ, ਜੇ ਤੁਸੀਂ ਨਹੀਂ ਮੰਨਦੇ ਇੱਕ ਪੈਕਟ ਲੈ ਲਓ, ਜੇ ਚਾਰ ਜਣੇ ਚਾਰੇ ਜਣੇ ਖਾਓ, ਇੱਕ ਨਾ ਦੋ। ਤੇ ਬਾਕੀ ਚੀਜ਼ਾਂ ਘਰ ਦੇ ਵਿੱਚ ਵੀ ਲਿਆ ਕੇ ਨਾ ਰੱਖੋ, ਰੱਖੀਆਂ ਉਹਦਾ ਆਪਾਂ ਵੀ, ਪਰ ਇਹ ਚੋਰੀ ਚੋਰੀ ਖਾ
ਫਿਰ ਸਾਡੇ ਜਦੋਂ
मैं गाली नहीं दे सकता।
नहीं, गाली नहीं देना।
फैमिली फैमिली देखती है, वरना मैं ऐसे ऐसे गाली दूं, ऐसे ऐसे गाली दूं ना, जिंदगी भर याद रखेंगे।
ਤੁਸੀਂ ਆਹ ਜਿਹੜਾ ਗਿਆਨ ਆ, ਗਿਆਨ ਇਹ ਆਪਣੇ ਕੋਲ ਹੀ ਰੱਖੋ, ਤੁਹਾਨੂੰ ਇਸ ਗਿਆਨ ਦੀ ਜ਼ਿਆਦਾ ਲੋੜ ਆ, ਸਾਨੂੰ ਨਹੀਂ ਇਸ ਗਿਆਨ ਦੀ ਲੋੜ। ਇੱਥੇ ਹੋਰ ਵੀ ਮਾਂ ਪਿਓ ਹੋਣਗੇ ਜਿਹੜੇ ਆਪਣੇ ਬੱਚਿਆਂ ਨੂੰ ਤੜਫਦਾ ਨਹੀਂ ਦੇਖ ਸਕਦੇ, ਕਿਉਂਕਿ ਉਹ ਨਾ ਹੀ ਤੁਹਾਡੇ ਵਾਂਗੂ ਵੀਡੀਓ ਬਣਾਉਂਦੇ ਆ, ਉਹ ਸਿੱਧਾ ਚੱਕ ਕੇ ਡਾਕ- ਡਾਕਟਰ ਕੋਲ ਲੈ ਕੇ ਜਾਂਦੇ ਆ। ਤੁਹਾਡੇ ਵਾਂਗੂ ਨਹੀਂ ਆ ਕਿ ਵਲੌਗ ਬਣਾ ਲਓ ਪਹਿਲਾਂ, ਬੱਚਾ ਭਾਵੇਂ ਤੜਫ ਤੜਫ ਕੇ ਉਹਦੀ ਜਾਨ ਨਿਕਲ ਜੇ, ਪਰ ਤੁਹਾਨੂੰ ਪਰ ਤੁਹਾਨੂੰ ਤੇ ਭੋਰਾ ਜਿੰਨੇ ਵੀ ਸ਼ਰਮ ਨਹੀਂ ਹੈਗੀ। ਤੇ ਇੱਥੇ ਹੁਣ ਬਹਿ ਕੇ ਬੈੱਡ ਤੇ ਗਿਆਨ ਦੇਣ ਲੱਗ ਪਏ ਆ ਕਿ ਬੱਚੇ ਨੂੰ ਕਿਵੇਂ ਸਾਂਭਣਾ, ਕੀ ਖਵਾਉਣਾ, ਕੀ ਪਿਆਉਣਾ। ਤੁਸੀਂ ਇਹ ਆਪਣਾ ਗਿਆਨ ਕੋਲ ਹੀ ਰੱਖੋ, ਠੀਕ ਹੈ ਨਾ? ਹੁਣ ਤੁਸੀਂ ਦੱਸੋ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਸੀਂ ਵੀ ਆਪਣੇ ਘਰਾਂ ਦੇ ਵਿੱਚ ਇਦਾਂ ਹੀ ਕਰਦੇ ਜਿਵੇਂ ਇਹ ਡੰਗਰ ਕਰਦੇ ਆ। ਇਹਨਾਂ ਨੂੰ ਤਾਂ ਦੇਖ ਕੇ ਗੁੱਸਾ ਚੜੀ ਜਾਂਦਾ, ਬੇਅਕਲ ਕੇ ਥਾਂ ਦੇ, ਪੂਰਾ ਜਿੰਨੀ ਵੀ ਇਹਨਾਂ ਨੂੰ ਮੱਤ ਨਹੀਂ ਹੈਗੀ। ਤੇ ਹਰੇਕ ਵਲੌਗ ਦੇ ਵਿੱਚ ਆਪਣੀ ਸੱਸ ਦੀ ਬੇਇੱਜ਼ਤੀ, ਆਪਣੀ ਸੱਸ ਦੇ ਟਾਈਟਲ, ਆਪਣੀ ਸੱਸ ਦੇ ਥੰਬਨੇਲ। ਉਹੀ ਸੱਸ ਆ ਜਿਹਨੇ ਅੱਜ ਆਪਣੀ ਪੋਤਰੀ ਨੂੰ ਮਤਲਬ ਲੈ ਕੇ ਆਂਦਾ ਵਾ ਤੇ ਉਹਨੇ ਸਾਂਭਿਆ ਵਾ, ਤੇ ਇਹ ਬੇਅਕਲ ਨੇ ਇੱਕ ਵਲੌਗ ਦੇ ਵਿੱਚ ਵੀ ਜਾ ਕੇ ਆਪਣੀ ਧੀ ਕੋਲ ਨਹੀਂ ਗਈ ਕਿ ਉਹਨੂੰ ਮੈਂ ਪੁੱਛਾਂ ਕੀ ਤੈਨੂੰ ਤੰਗੀ ਪ੍ਰੋਬਲਮ ਆ, ਡੰਗਰ।
ਹਾਂਜੀ, ਅੱਜ ਦੀ ਵੀਡੀਓ ਬਸ ਆਪਾਂ ਇੱਥੇ ਖਤਮ ਕਰਦੇ ਹਾਂ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤੇ ਵੀਡੀਓ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਕੇ ਦੱਸਿਓ। ਨਾਲੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਪੂਰੀ ਵੀਡੀਓ ਦੇਖਣ ਵਾਸਤੇ ਧੰਨਵਾਦ।